ਸਾਥੀਓ, ਆਪਾਂ ਜਿਹੜੀਆਂ ਹਰੀਕੇ ਹੈੱਡ ਤੋਂ ਨਹਿਰਾਂ ਨਿਕਲਦੀਆਂ ਜਿਹੜੀਆਂ, ਇੱਕ ਰਾਜਸਥਾਨ ਫੀਡਰ ਤੇ ਇੱਕ ਪੰਜਾਬ ਨਹਿਰ, ਆਪਾਂ ਬਿਲਕੁਲ ਉਹਨਾਂ ਦੇ ਉੱਪਰ ਖੜ੍ਹੇ ਹੋਏ ਹਾਂ, ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਹੜਾ ਪਾਣੀ ਦੀ ਮਾਰ ਦੇ ਨਾਲ ਅੱਠ ਜ਼ਿਲ੍ਹਿਆਂ ਦੇ ਵਿੱਚ ਵੱਡਾ ਨੁਕਸਾਨ ਲੋਕਾਂ ਦਾ ਹੋਇਆ, ਕਿਉਂਕਿ ਲੋਕ ਘਰੋਂ ਬੇਘਰ ਹੋ ਗਏ। ਔਰ ਸਾਡੇ ਦਾਨੀ ਸੱਜਣ ਵੀ, ਵੀਰ ਵੀ, ਜਿਹੜੇ ਸਾਡੇ ਦਿਨ ਰਾਤ ਭੈਣਾਂ ਭਰਾ ਉਹਨਾਂ ਦੀ ਸੇਵਾ ਦੇ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਸਲੂਟ ਹੈ ਤੇ ਉਹਨਾਂ ਦਾ ਧੰਨਵਾਦ ਵੀ ਅਸੀਂ ਕਰਦੇ ਹਾਂ। ਔਰ ਆਹ ਨਹਿਰਾਂ ਮੈਂ ਤੁਹਾਨੂੰ, ਕੈਮਰਾਮੈਨ ਨੂੰ ਕਹੂੰਗਾ ਵਿਖਾਓ ਵੀ ਆਹ ਵੇਖੋ ਪਾਣੀ, ਨਹਿਰਾਂ ਸੁੱਕੀਆਂ ਪਈਆਂ, ਉਧਰ ਪਾਣੀ ਦੇ ਮਾਰ ਦੇ ਨਾਲ ਲੋਕ ਮਰ ਰਹੇ ਆ ਤੇ ਇਹਨਾਂ ਦੇ ਵਿੱਚ ਪਾਣੀ ਕਿਉਂ ਨਹੀਂ ਛੱਡਿਆ ਜਾ ਰਿਹਾ? ਕਿਉਂਕਿ ਰਾਜਸਥਾਨ ਵਾਲੀ ਨਹਿਰ ਦੇ ਵਿੱਚ ਵੀ ਪਾਣੀ ਬਹੁਤ ਘੱਟ ਹੈ ਔਰ ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਇਹਨਾਂ 'ਚ ਕਿਉਂ ਨਹੀਂ ਪਾਣੀ ਛੱਡਿਆ ਜਾ ਰਿਹਾ। ਲੋਕ ਪਾਣੀ ਦੀ ਹੜ੍ਹ ਨਾਲ ਬਹੁਤ ਮਾਰ ਨਾਲ ਮਰ ਰਹੇ ਆ ਲੋਕ। ਅੱਜ ਮੈਂ ਦੁਪਹਿਰੇ ਵੇਖ ਰਿਹਾ ਸੀਗਾ, ਕਿਉਂਕਿ ਲੁਧਿਆਣੇ ਵਾਲਾ ਜਿਹੜਾ ਉੱਥੋਂ ਵੀ, ਲੁਧਿਆਣੇ ਤੋਂ ਵੀ ਦਰਿਆ ਦਾ ਜਿਹੜਾ ਬੰਨ੍ਹ ਹੈ, ਉਹ ਵੀ ਕੋਈ ਟੁੱਟ ਚੁੱਕਿਆ ਔਰ ਬਹੁਤ ਲੋਕ ਪਰੇਸ਼ਾਨ ਹੋ ਰਹੇ ਆ। ਔਰ ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਆ, ਅਸੀਂ ਦੁੱਖ ਵਿੱਚ ਸ਼ਾਮਲ ਵੀ ਆ ਕਿ ਜਿਨ੍ਹਾਂ ਦੇ ਮਾਲ ਡੰਗਰ ਵੀ ਰੁੜ੍ਹ ਗਏ ਔਰ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਬਹੁਤ ਮਾੜੀ ਗੱਲ ਹੈ ਜਿਹੜਾ ਐਤਕੀਂ ਪਾਣੀ ਦੀ ਮਾਰ ਨਾਲ ਪੰਜਾਬ ਜਿਹੜਾ ਸਾਡਾ ਜੂਝ ਰਿਹਾ। ਔਰ ਮੈਂ ਇਹ ਵੀ ਕਹਿ ਰਿਹਾ ਕਿ ਸਾਡਾ ਪੰਜਾਬ ਹੈ, ਉਹ ਜਿੱਥੇ ਵੀ ਕੋਈ ਮਾਰ ਪਈ ਹੈ, ਸਾਡਾ ਪੰਜਾਬ ਭਰ ਭਰ ਟਰਾਲੀਆਂ ਲੰਗਰ ਤੇ ਪ੍ਰਸ਼ਾਦਿਆਂ ਦੀਆਂ ਲੈ ਕੇ ਜਾਂਦਾ ਰਿਹਾ। ਔਰ ਮੈਂ ਦੱਸ ਦੇਵਾਂ ਕਿ ਪਿਛਲੇ ਸਮੇਂ ਦੇ ਵਿੱਚ ਜਿਹੜਾ ਮਤਲਬ ਕਿ ਬਿਹਾਰ ਦੇ ਵਿੱਚ ਹੜ੍ਹ ਆਏ, ਉੱਥੇ ਬਹੁਤ ਵੱਡਾ ਨੁਕਸਾਨ ਹੋਇਆ ਤੇ ਔਰ ਸੈਂਟਰ ਗੌਰਮੈਂਟ ਨੇ ਉੱਥੇ ਹਜ਼ਾਰਾਂ ਕਰੋੜਾਂ ਰੁਪਈਆਂ ਦਾ ਪੈਕੇਜ ਦਿੱਤਾ। ਗੁਜਰਾਤ ਦੇ ਵਿੱਚ ਐਡੇ ਵੱਡੇ ਵੱਡੇ ਹੜ੍ਹ ਆਏ ਪਿਛਲੇ ਪਹਿਲੇ ਸਮਿਆਂ ਦੇ ਵਿੱਚ, ਉਹ ਤੁਸੀਂ ਵੇਖੋ, ਉੱਥੇ ਸੈਂਟਰ ਗੌਰਮੈਂਟ ਨੇ ਲੱਖਾਂ ਹਜ਼ਾਰਾਂ ਰੁਪਈਆ ਜਿਹੜਾ ਕਰੋੜਾਂ ਰੁਪਈਆ ਦਿੱਤਾ, ਪਰ ਸਾਡੇ ਪੰਜਾਬ ਨੂੰ ਹਜੇ ਤੀਕ ਵੀ ਸੈਂਟਰ ਗੌਰਮੈਂਟ ਨੇ ਕੁਛ ਵੀ ਨਹੀਂ ਕੀਤਾ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਹਜੇ ਤੀਕ ਵੀ ਇੱਕ ਵੀ ਮੂੰਹ ਦੇ ਵਿੱਚੋਂ ਨਹੀਂ ਕੋਈ ਸ਼ਬਦ ਬੋਲਿਆ ਕਿ ਪੰਜਾਬ ਦੇ ਨਾਲ ਇੰਨਾ ਵੱਡਾ ਪਾਣੀ ਦੇ ਨਾਲ ਮਾਰ ਪਈ ਹੈ, ਪੰਜਾਬ ਦਾ ਨੁਕਸਾਨ ਹੋਇਆ। ਤੇ ਭੈਣੋ ਭਰਾਓ, ਉਹਨਾਂ ਨੇ ਕਿਸੇ ਨੇ ਵੀ, ਸੈਂਟਰ ਗੌਰਮੈਂਟ ਨੇ ਬਾਤ ਨਹੀਂ ਪੁੱਛੀ। ਔਰ ਅਸੀਂ ਸਖਤ ਸ਼ਬਦਾਂ ਦੇ ਵਿੱਚ ਇਹ ਨਿੰਦਾ ਕਰਦੇ ਹਾਂ, ਕਿਉਂਕਿ ਇਹ ਸਮਾਂ ਜਿਹੜਾ ਸਾਨੂੰ ਪੰਜਾਬ ਦੇ ਨਾਲ ਖੜ੍ਹਨ ਦਾ ਸਮਾਂ ਹੈ, ਸਾਨੂੰ ਸਿਆਸਤ ਖੇਡਣ ਦਾ ਸਮਾਂ ਨਹੀਂ। ਕਿਉਂਕਿ ਨਾ ਤਾਂ ਕਿਸੇ ਵੀ ਸਰਕਾਰ ਨੇ ਇੱਥੇ ਬਾਹਰ ਦੀਆਂ ਜਿੰਨੀਆਂ ਸਟੇਟਾਂ ਦੀਆਂ ਸਰਕਾਰਾਂ, ਕਿਸੇ ਨੇ ਵੀ ਬਾਤ ਨਹੀਂ ਪੁੱਛੀ ਪੰਜਾਬ ਦੀ। ਪੰਜਾਬ ਹੈ ਜਿਹੜਾ ਆਪਦੇ ਬਲ ਤੇ ਲੜਾਈ ਲੜ ਰਿਹਾ। ਮੈਂ ਸਲੂਟ ਕਰਦਾ ਸਾਡੇ ਪੰਜਾਬ ਦੇ ਨੌਜਵਾਨ ਯੂਥ ਦਾ ਵੀ ਕਿ ਜਿਹੜੇ ਦਿਨ ਰਾਤ ਉੱਥੇ ਸੇਵਾ ਦੇ ਵਿੱਚ ਭੈਣਾਂ ਭਰਾਵਾਂ ਦੇ ਲੱਗੇ ਹੋਏ ਆ। ਤੇ ਇਸ ਕਰਕੇ ਜਿਹੜਾ ਪਾਣੀ ਦੀ ਮਾਰ ਹੈ, ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਔਰ ਵੱਡਾ ਨੁਕਸਾਨ ਆ ਜਿਹੜਾ ਹੋ ਰਿਹਾ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਹੈ ਜਿਹੜਾ ਉਹ ਸਾਰੇ ਹਿੰਦੁਸਤਾਨ ਛੱਡ ਕੇ ਕਿ ਸਾਰੇ ਬਾਹਰ ਦੇ ਮਤਲਬ ਕਿ ਜਿਹੜੇ ਦੇਸ਼ ਹੈ ਉਹਨਾਂ ਨੂੰ ਵੀ ਪਾਲਦਾ, ਕਿਉਂਕਿ ਹਰੀ ਕ੍ਰਾਂਤੀ ਦਾ ਇਹ ਸੂਬਾ, ਕਿਉਂਕਿ ਇੱਥੇ ਹਰ ਇੱਕ ਫਸਲ ਪੰਜਾਬ ਦੇ ਵਿੱਚ ਹੁੰਦੀ ਹੈ, ਕਿਉਂਕਿ ਦੇਸ਼ ਨੂੰ ਪਾਲਣ ਵਾਲਾ ਇੱਕ ਇਹ ਪੰਜਾਬ ਇੱਕ ਪਹਿਲੀ, ਆਪਾਂ ਕਹਿ ਸਕਦੇ ਹਾਂ ਸਟੇਟ ਹੈ ਜਿਹੜੀ ਕਿ ਇਹ ਮਤਲਬ ਕਿ ਦੇਸ਼ਾਂ ਤੇ ਵਿਦੇਸ਼ਾਂ ਨੂੰ ਪਾਲਦੀ ਹੈ, ਕਿਉਂਕਿ ਹਰ ਇੱਕ ਫਸਲ ਇੱਥੇ ਜਿਹੜੀ ਹੁੰਦੀ ਹੈ। ਕਿਉਂਕਿ ਜਿਹੜੇ ਅੱਠ ਜ਼ਿਲ੍ਹਿਆਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਉਹ ਕਦੇ ਵੀ ਉਹ ਘਾਟਾ ਜਿਹੜਾ ਨਹੀਂ ਪੂਰਾ ਹੋ ਸਕਦਾ।